ਸਤਿ ਸ਼੍ਰੀ ਅਕਾਲ ਜੀ, ਮੈਂ ਪਰਮਜੀਤ ਸਿੰਘ ਬੇਦੀ ਤੁਹਾਨੂੰ ਫੇਸਬੁੱਕ ਪਲੇਟਫਾਰਮ ਤੇ ਤੁਹਾਡੇ ਨਾਲ ਅੱਜ ਰੂਬਰੂ ਹੋਣ ਜਾ ਰਹੇ ਹਾਂ ਤੇ ਤੁਹਾਨੂੰ ਦਿਖਾ ਰਹੇ ਹਾਂ ਇੱਕ ਇਸ ਤਰ੍ਹਾਂ ਦਾ ਘਰ ਜਿਹਨੂੰ ਵੇਖ ਕੇ ਤੁਹਾਡੇ ਵੀ ਦਿਲ ਦੇ ਵਲੂੰਧਰ ਜਾਊਗਾ ਕਿ ਤੁਸੀਂ ਪਿੱਛੇ ਦੇਖ ਰਹੇ ਹੋ ਤਸਵੀਰਾਂ ਜਿਹੜੀਆਂ ਕਿ ਇੱਕ ਘਰ ਦੀਆਂ, ਜਿਹੜੇ ਕਿ ਡਾਟਾ ਸਾਹਿਬ ਦਿਖਾਈ ਦੇ ਰਹੀਆਂ, ਜਿਸ ਦਾ ਗੇਟ ਹੈ ਉਹ ਵੀ ਤੁਹਾਨੂੰ ਬਿਲਕੁਲ ਦਿਖ ਰਿਹਾ ਕਿ ਜਿਹੜਾ ਕਿ ਢਹਿਣਯੋਗ ਹੋਇਆ ਪਿਆ ਹੈਗਾ। ਤੇ ਅਸੀਂ ਉਸ ਵਿਅਕਤੀ ਦੇ ਘਰ ਦੇ ਵਿੱਚ ਅੱਜ ਆਏ ਹਾਂ ਕਿ ਜਿਹੜਾ ਕਿ ਵਿਅਕਤੀ ਹੈ ਉਸ ਦਾ ਬਹੁਤ ਹੀ ਤਰਸਯੋਗ ਹਾਲਾਤ ਬਣੇ ਹੋਏ ਹਨ ਅਤੇ ਉਹਨਾਂ ਨਾਲ ਆਪਾਂ ਗੱਲਬਾਤ ਵੀ ਕਰਾਂਗੇ ਕਿ ਉਹਨਾਂ ਦਾ ਕੀ ਕਹਿਣਾ। ਬਾਈ ਜੀ, ਸਤਿ ਸ੍ਰੀ ਅਕਾਲ ਜੀ। ਤੇ ਕੀ ਨਾਮ ਹੈ ਵੀਰ ਜੀ ਆਪਣਾ?
ਹਰਪਾਲ ਸਿੰਘ ਸਰ।
ਬਾਈ ਜੀ, ਅੱਜ ਤੁਸੀਂ ਇਹ ਹਾਲਾਤਾਂ ਵਿੱਚ ਆਏ, ਕੀ ਕ- ਕਾਰਨ ਹੋਇਆ?
ਸਰ, ਐਕਸੀਡੈਂਟ ਹੋ ਗਿਆ ਸੀ ਮੇਰਾ ਜੀ। ਐਕਸੀਡੈਂਟ ਦੇ ਵਿੱਚ ਫ੍ਰੈਕਚਰ ਹੋ ਗਏ, ਪੱਟ ਫ੍ਰੈਕਚਰ ਹੋ ਗਏ ਜੀ।
ਅੱਛਾ ਜੀ।
ਹਾਂਜੀ, ਇੱਕ ਆ ਬੱਚਾ ਜੀ ਸਰ ਨਾਲ ਮੇਰਾ।
ਕਮਾਈ ਦਾ ਕੀ? ਨਹੀਂ, ਕਮਾਈ ਦਾ ਤੁਹਾਡਾ
ਕਮਾਈ ਦਾ ਸਰ, ਕਮਾਈ ਤਾਂ ਮੈਂ ਹੀ ਸੀ, ਇੱਕ ਦਿਹਾੜੀ ਵਾਲਾ ਬੰਦਾ ਸੀਗਾ ਜੀ।
ਕੀ ਕੰਮ ਕਰਦੇ ਸੀ?
ਦਿਹਾੜੀ ਕਰਦੇ ਸੀ, ਮਜ਼ਦੂਰੀ ਦਿਹਾੜੀ ਜੀ। ਤੇ ਉਹ ਸਾਰਾ ਐਕਸੀਡੈਂਟ ਹੋਣ ਕਰਕੇ ਉਹ ਵੀ ਸਾਰਾ
ਕਿੰਨਾ ਸਮਾਂ ਹੋ ਗਿਆ ਤੁਹਾਨੂੰ, ਜੇ ਗੱਲ ਕਰੀਏ ਤਾਂ ਹੁਣ ਤੁਸੀਂ ਇਸ ਪੋਜੀਸ਼ਨ ਦੇ ਵਿੱਚ ਪਏ ਹੋਏ ਜੀ?
ਸਰ, ਚਾਰ ਮਹੀਨੇ ਹੋ ਗਏ ਜੀ।
ਐਕਸੀਡੈਂਟ ਕਦੋਂ ਹੋਇਆ ਸੀਗਾ?
ਇਹ ਸਰ ਪੰਜਵੇਂ ਮਹੀਨੇ ਦੀ ਪੰਦਰਾਂ ਤਰੀਕ ਨੂੰ ਹੋਇਆ ਸੀਗਾ ਜੀ।
ਤੇ ਕਿੰਨਾ ਚਿਰ ਹਸਪਤਾਲ ਰਹੇ ਤੁਸੀਂ?
ਅਸੀਂ ਸਰ ਬਾਰਾਂ ਦਸ ਬਾਰਾਂ ਦਿਨ ਰਹੇ ਜੀ।
ਤੇ ਹੁਣ ਕੀ ਤੁਹਾਨੂੰ ਸਮੱਸਿਆ ਆ ਰਹੀਆਂ ਹੈਗੀਆਂ?
ਸਰ, ਸਾਨੂੰ ਬਸ ਇਹ ਹੈ ਸਮੱਸਿਆ ਜੀ, ਘਰ ਦਾ ਜਿਹੜਾ ਖਰਚਾ ਬਹੁਤ ਔਖਾ ਜੀ।
ਇਹ ਗੱਲ ਕਰੀਏ ਸਰਕਾਰਾਂ ਵੱਲੋਂ ਤਾਂ ਕਾਫੀ ਜਿਹੜੇ ਘਰ ਬਣਾ ਕੇ ਵੀ ਦਿੱਤੇ ਜਾ ਰਹੇ ਆ, ਪੈਸਾ ਵੀ ਦਿੱਤਾ ਹੈ, ਤੁਹਾਨੂੰ ਕੋਈ ਅ, ਕਿਸੇ ਕੋਈ ਤਰ੍ਹਾਂ ਦੀ ਸਹੂਲਤ ਮਿਲੀ ਹੋਵੇ?
ਨਹੀਂ ਸਰ, ਸਾਨੂੰ ਇਸ- ਇਸ ਤਰ੍ਹਾਂ ਦੀ ਕੋਈ ਸਹੂਲਤ ਨਹੀਂ ਮਿਲੀ ਸਰ। ਸਾਡੇ ਨਾ ਕਮਰੇ ਸੀ, ਇੱਕ ਦੋ ਵਾਰੀ ਲਿਖਵਾਏ ਆ, ਲਿਖਣ ਆਉਂਦੇ ਆ ਜੀ, ਪਰ ਸਾਡਾ ਹਜੇ ਤੱਕ ਕੋਈ ਨਹੀਂ ਆਇਆ ਜੀ। ਕਮਰਾ ਵੀ ਨਹੀਂ ਆਇਆ ਕੋਈ, ਨਾ ਕੋਈ ਉਂਝ ਸਾਡੀ ਕੋਈ ਸਹੂਲਤ ਦਾ ਕੋਈ ਕਿਸੇ ਵੀ ਤਰ੍ਹਾਂ ਦੀ ਸਰਕਾਰੀ ਦਾ ਨਹੀਂ ਜੀ। ਕੰਮ ਕਰਦਾ ਸੀਗਾ ਜੀ ਮੈਂ ਇਕੱਲਾ, ਦਿਹਾੜੀ ਕਰਦਾ ਸੀਗਾ ਜੀ। ਮੰਮੀ ਡੈਡੀ ਆ, ਉਹ ਵੀ ਬਜ਼ੁਰਗ ਹੈ ਜੀ। ਬੱਚਾ ਇੱਕ ਮੇਰਾ, ਉਹਦੇ ਗੁਰਦੇ 'ਚ ਨੁਕਸ ਹੈ ਜੀ, ਪੰਜ ਛੇ ਸਾਲ ਹੋ ਗਏ ਜੀ। ਉਹਨੂੰ ਦਵਾਈ ਬੂਟੀ ਦਵਾਉਂਦੇ ਸੀਗੇ ਅਤੇ ਹੁਣ ਬਹੁਤ ਔਖਾ ਹੋਇਆ ਪਿਆ ਜੀ। ਹੁਣ ਕਿਸੇ ਤੋਂ ਭੈਣ ਭਰਾ ਤੋਂ ਮੰਗਦੇ ਆ ਜੀ, ਜਾਂ ਰਿਸ਼ਤੇਦਾਰਾਂ ਨੂੰ ਤੋਂ ਲੈਂਦੇ ਹਾਂ ਕੁਛ ਖਾਣ ਪੀਣ ਨੂੰ, ਕਹਿੰਦੇ ਹਾਂ ਵੀ ਸਾਡੇ ਕੋਲੇ ਭਾਈ ਅੱਜ ਸੌਦਾ ਹੈ ਨਹੀਂ ਜੀ, ਜਾਂ ਪੈਸਾ ਧੇਲਾ ਕਹਿੰਦੇ ਦੀ ਦਵਾਈ ਵਾਸਤੇ, ਜਵਾਕ ਦੀ ਵਾਸਤੇ ਵੀ, ਕਈ ਵਾਰੀ ਆਪਦੇ ਵਾਸਤੇ ਵੀ ਜੀ।
ਹੁਣ ਤੱਕ ਕਿੰਨਾ ਕੁ ਖਰਚਾ ਆ ਚੁੱਕਿਆ ਹੈ, ਗੱਲ ਕਰੀਏ ਤਾਂ?
ਸਰ, ਬੱਚੇ 'ਤੇ ਤਾਂ ਪੰਜ ਛੇ ਲੱਖ ਰੁਪਈਆ ਲੱਗ ਗਿਆ ਜੀ। ਜਿਹੜਾ ਮੇਰੇ 'ਤੇ ਆ, ਇਹ ਡੇਢ ਤੋਂ ਦੋ ਲੱਖ ਦੇ ਵਿਚਕਾਰ ਹੋ ਗਿਆ ਜੀ।
ਬੱਚੇ ਨੂੰ ਕੀ ਸਮੱਸਿਆ ਹੈ, ਕਿੰਨਾ ਸਮਾਂ ਹੋ ਚੱਲਿਆ ਨੂੰ?
ਇਹ ਸਰ ਢਾਈ ਸਾਲਾਂ ਦਾ ਸੀ ਬੱਚਾ ਮੇਰਾ ਜੀ, ਜਦੋਂ ਦੀ ਉਹਨੂੰ ਦਿੱਕਤ ਆਈ ਹੈ ਗੁਰਦੇ ਦੀ, ਚਰਬੀ ਖੁਰਦੀ ਸੀ ਉਹਨਾਂ ਦੀ ਜੀ। ਅਤੇ ਅੱਜ ਸੱਤ ਸਾਲ ਦਾ ਹੋ ਗਿਆ ਸਰ, ਹਜੇ ਤੱਕ ਵੀ ਉਹਦੀ ਦਵਾਈ ਚੱਲੀ ਜਾਂਦੀ ਜੀ, ਮੇਰੇ ਮੰਜੇ 'ਤੇ ਬੈਠਣ ਦੇ ਕਾਰਨ ਵੀ ਜੀ। ਵੀ ਇੱਕ ਤਾਂ ਹੁੰਦਾ ਜਿਵੇਂ ਬੱਚਾ ਠੀਕ ਹੋ ਗਿਆ, ਚਲੋ ਮੈਨੂੰ ਨਹੀਂ ਕੋਈ ਟੈਨਸ਼ਨ ਜੀ, ਪਰ ਹੁਣ ਮੇਰੇ ਨਾਲੋਂ ਜ਼ਿਆਦਾ ਖਰਚਾ ਜਵਾਕ 'ਤੇ ਹੋਈ ਜਾਂਦਾ ਜੀ।
ਬਿਲਕੁਲ, ਜੇ ਗੱਲ ਕਰੀਏ ਤਾਂ ਹੁਣ ਕਮਾਈ ਦਾ ਸੋਰਸ ਵੀ ਨਹੀਂ ਰਿਹਾ ਹੈਗਾ ਤੁਹਾਡੇ ਕੋਲ ਕੋਈ। ਬਾਪੂ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਕੀ ਨਾਮ ਹੈ ਜੀ?
ਮੇਰਾ ਨਾਮ ਜੋਰਾ ਸਿੰਘ ਹੈ ਜੀ।
ਬਾਪੂ ਜੀ, ਗੱਲ ਕਰੀਏ ਤਾਂ ਕਿੰਨਾ ਸਮਾਂ ਹੋ ਚੱਲਿਆ ਤੁਹਾਡੇ ਬੱਚੇ ਨੂੰ ਮੰਜੇ ਤੇ ਪਏ ਨੂੰ?
ਇਹਨੂੰ ਜੀ ਚਾਰ ਮਹੀਨੇ ਹੋ ਗਏ ਆ।
ਤੇ ਹੁਣ ਕਿਸ ਤਰ੍ਹਾਂ ਦੇ ਹਾਲਾਤ ਬਣੇ ਹੋਏ ਆ ਘਰ ਦੇ?
ਹਾਲਾਤ ਹੁਣ ਸਾਨੂੰ ਬਹੁਤ ਹੀ ਮੰਦੇ ਹਾਲ ਆ ਜੀ। ਇਹ ਤੋਂ ਪਹਿਲਾਂ ਜਿਹੜੇ ਸਾਡੇ ਰਿਸ਼ਤੇਦਾਰ ਸੀ, ਕੋਈ ਇੱਕ ਵਾਰੀ ਦਿੰਦਾ, ਕੋਈ ਦੋ ਵਾਰੀ ਦਿੰਦਾ, ਜਾਂ ਕੋਈ ਆਂਢੀ ਗੁਆਂਢੀ ਉਹ ਵੀ ਇੱਕ ਦੋ ਵਾਰੀ ਦਿੰਦਾ। ਉਸ ਤੋਂ ਬਾਅਦ ਹੁਣ ਤਾਂ ਸਾਡਾ ਬਹੁਤ ਹੀ ਬੁਰਾ ਹਾਲ ਆ।
ਹਾਂਜੀ
ਅਸੀਂ ਚਾਹ ਪਾਣੀ ਨਹੀਂ ਉਹ ਵੀ ਬੈਠੇ ਰਹਿੰਦੇ ਹਾਂ, ਅਸੀਂ ਰੋਟੀ ਪਾਣੀ ਨਹੀਂ ਉਹ ਵੀ ਬੈਠੇ ਰਹਿੰਦੇ ਹਾਂ। ਹੁਣ ਅਸੀਂ ਤਾਂ ਇਹ ਸਾਡੀ ਬੇਨਤੀ ਹੈ ਵੀ ਜਾਂ ਕੋਈ ਸਾਡਾ ਸਰਕਾਰ ਮਦਦ ਕਰਦੇ, ਜਾਂ ਕੋਈ ਜਿਹੜੇ ਦਾਨੀ ਲੋਕ ਹੈ ਉਹ ਸਾਡੀ ਕੋਈ ਮਦਦ ਕਰਦਾ, ਫਿਰ ਸਾਡਾ ਟਾਈਮ ਲੰਘ ਸਕਦਾ, ਨਹੀਂ ਸਾਡਾ ਕੋਈ ਵੀ। ਅਸੀਂ ਇੱਕ ਦਿਨ ਸੋਨੀ ਬਾਬੇ ਨੂੰ ਫੋਨ ਲਾਇਆ ਸੀਗਾ, ਉਹ ਪਿੰਡਾਂ ਦੇ ਵਿੱਚ ਲੰਗਰ ਲੂੰਗਰ ਛਕਾਉਂਦਾ ਹੈ, ਅਤੇ ਅਸੀਂ ਉਹਦੇ ਕੋਲੇ ਇੱਕ ਦਿਨ ਫੋਨ ਲਾਇਆ ਸੀ।
ਹਾਂਜੀ।
ਅਸੀਂ ਆਖਿਆ ਵੀ ਤੁਸੀਂ ਆ ਕੇ ਸਾਡਾ ਹਾਲਾਤ ਵੇਖੋ। ਉਹਨਾਂ ਨੇ ਕਿਹਾ ਸੀ ਅਸੀਂ ਆਵਾਂਗੇ, ਪਰ ਅਜੇ ਤੱਕ ਉਹ ਵੀ ਸਾਡੇ ਕੋਲੇ ਨਹੀਂ ਪਹੁੰਚੇ। ਹੋਰ ਤਾਂ ਅਸੀਂ ਕਿਸੇ ਕੋਲੇ ਨਹੀਂ ਗਏ ਸੀ। ਜਿਹੜੇ ਪਿੰਡ ਦੇ ਆ ਨਾ, ਉਹ ਬੰਦਿਆਂ ਕੋਲੇ ਅਸੀਂ ਕਹਿੰਦੇ ਹੁੰਦੇ ਵੀ ਸਾਡਾ ਬੁਰਾ ਹਾਲ ਹੈ, ਉਹ ਹੁਣ ਤੱਕ ਸਾਡੀ ਮਦਦ ਕਰਦੇ ਰਹੇ, ਪਰ ਹੁਣ ਸਾਡਾ ਇਹ ਤੋਂ ਅੱਗੇ ਕੋਈ ਹੱਲ ਨਹੀਂ ਗਾ। ਆਹ ਗੱਲ ਹੈ ਜੀ।
ਨਹੀਂ, ਤੁਸੀਂ ਜੇ ਹੁਣ ਕੀ ਤੁਹਾਡੀ ਮੰਗ ਕੀ ਹੈ ਕਿ ਜਿਸ ਤਰ੍ਹਾਂ ਤੁਹਾਡਾ ਹੱਲ ਕੀਤਾ ਜਾਵੇ? ਇੱਕ ਤਾਂ ਤੁਹਾਡੇ ਬੱਚੇ ਨੇ ਦੱਸਿਆ ਜਿਸ ਤਰ੍ਹਾਂ ਇੱਕ ਘਰ ਦਾ ਵੀ ਤੁਹਾਡੀ ਮੰਗ ਹੈਗੀ ਹੈ ਕਿ ਘਰ ਦਾ ਇੱਕ ਕੋਠਾ ਪਾਇਆ ਜਾਵੇ।
ਕੋਠਾ ਪੈ ਜਾਵੇ ਫਿਰ ਤਾਂ ਉਦੋਂ ਚੰਗੀ ਗੱਲ। ਪਹਿਲੀ ਗੱਲ ਤਾਂ ਅਸੀਂ ਰੋਟੀ ਪਾਣੀ ਨੂੰ ਬੈਠੇ ਹਾਂ ਜੀ। ਸਭ ਤੋਂ ਵੱਡੀ ਗੱਲ ਤਾਂ ਕਿ ਸਾਡੇ ਕੋਲ ਨਾ ਕੋਈ ਚਾਹ ਪਾਣੀ ਨੂੰ ਕੋਈ ਪੈਸਾ, ਨਾ ਕੋਈ ਸਾਡੇ ਕੋਲੇ ਰੋਟੀ ਵਾਸਤੇ ਹੈ। ਅਤੇ ਘਰ ਤਾਂ ਤੁਸੀਂ ਹੁਣ ਆਪਦੀ ਫੋਟੋ ਆ ਲਾ ਹੀ ਲਈ ਹੈ ਵੀ ਸਾਡੇ ਘਰ ਦੇ ਕਿਹੜੇ ਹਾਲ ਮੰਦੇ ਤੁਹਾਨੂੰ ਦਿਸੀ ਜਾਂਦੇ ਆ ਜੀ। ਆਹ ਗੱਲ ਹੈ।
ਤੇ ਸੁਣਨ ਚ ਆਇਆ ਜਿਹੜਾ ਦੂ- ਇਸ ਦਾ ਦੂਸਰਾ ਭਾਈ ਹੈ ਉਹ ਵੀ ਜੇ ਕਿ ਕੰਮ ਤੋਂ ਅਹ, ਨਹੀਂ ਕਰ ਸਕਦਾ, ਉਸ ਨੂੰ ਕੀ ਹੈ?
ਵੇਖੋ ਜੀ, ਮੇ- ਮੇਰੇ ਲੜਕੇ ਆ ਤਿੰਨ, ਇੱਕ ਤਾਂ ਸਾਡੇ ਨਾਲ ਵੱਖਰਾ ਅਤੇ ਦੋ, ਇੱਕ ਤਾਂ ਜਿਹਦੇ ਸੱਟ ਵੱਜੀ ਹੈ ਇਹ ਹੈ, ਅਤੇ ਦੂਜੇ ਦੀ ਲੱਤ ਨੂੰ ਪੋਲੀਆ ਜੀ, ਅਤੇ ਮੇਰੀ ਬਹੱਤਰ ਸਾਲ ਦੀ ਉਮਰ ਆ, ਕੰਮ ਕਰਨ ਵਾਲਾ ਸਾਡੇ 'ਚ ਕੋਈ ਵੀ ਨਹੀਂ ਰਹਿ ਗਿਆ।
ਹਾਂਜੀ। ਠੀਕ ਹੈ ਜੀ।
ਆਹ ਗੱਲ ਹੈ ਜੀ।
ਬਿਲਕੁਲ, ਅਸੀਂ ਮੌਜੂਦ ਸੀ ਸ਼੍ਰੀ ਮੁਕਤਸਰ ਸਾਹਿਬ ਦੇ ਰੁਪਾਣਾ ਪਿੰਡ, ਮਲੋਟ ਹਲਕਾ ਜਿਹੜਾ ਹੈ, ਅਤੇ ਅਸੀਂ ਆਏ ਹਾਂ ਇਸ ਪਰਿਵਾਰ ਦੇ ਵਿੱਚ। ਸਾਡਾ ਵੀ ਜਿਹੜਾ ਇਹ ਅ, ਹਾਲਾਤ ਵੇਖ ਕੇ ਦਿਲ ਵਲੂੰਧਰਦਾ ਹੈ, ਪਰ ਤੁਸੀਂ ਤੁਹਾਨੂੰ ਇੱਕ ਵਾਰੀ ਇਹਨਾਂ ਦੇ ਘਰ ਦੇ ਹਾਲਾਤ ਵੀ ਦਿਖਾਉਣ ਦੀ ਕੋਸ਼ਿਸ਼ ਕਰਾਂਗੇ ਅਸੀਂ ਕਿ ਅਸੀਂ ਕੈਮਰਾ ਪਰਸਨ ਨੂੰ ਕਹਾਂਗੇ ਇਹਨਾਂ ਦੇ ਘਰ ਦੀਆਂ ਤਸਵੀਰਾਂ ਜ਼ਰੂਰ ਦਿਖਾਈਆਂ ਜਾਣ ਕਿ ਕਿਸ ਤਰ੍ਹਾਂ ਦੇ ਹਾਲਾਤ ਬਣੇ ਹੋਏ ਆ, ਕਿ ਇੱਕ ਜਿਹੜੀ ਛੱਤ ਹੈ ਉਹਦੀ ਬਾਲੇ ਦੇਖ ਸਕਦੇ ਹੋ ਤਸਵੀਰਾਂ ਕਿ ਕਾਨਿਆਂ ਦੀ ਜਿਹੜੀ ਇਹ ਛੱਤ ਹੈ, ਇੱਕ ਤਾਂ ਟਾਈਲਾਂ ਦੀ ਹੁੰਦੀ ਹੈ ਨਾ, ਟਾਇਲ ਵੀ ਨਹੀਂ ਹੈ ਇਹਨਾਂ ਦੇ ਕਾਨੇ ਤੇ। ਜਿਹੜੀ ਇਹ ਤਸਵੀਰਾਂ ਬਿਲਕੁਲ ਇੱਕ ਘਰ ਦੇ ਵਿੱਚ ਪੱਖਾ ਹੈ। ਅਤੇ ਜੇ ਗੱਲ ਕਰੀਏ ਰਸੋਈ ਦੀ ਤਾਂ ਇਹਨਾਂ ਦੀ ਰਸ- ਰਸੋਈ ਦਾ ਜਿਹੜੇ ਹਾਲਾਤ ਨੇ ਆਪਾਂ ਦੇਖ ਸਕਦੇ ਹਾਂ, ਇੱਕ ਫੱਟੇ ਦੇ ਉੱਪਰ ਕੁਝ ਇੱਟਾਂ ਨਾਲ ਜੋੜ ਕੇ ਤੇ ਬਣਾਈ ਗਈ ਹੈ ਤੇ ਘਰ ਵਿੱਚ ਇਸ ਵਕਤ ਕੋਈ ਕਮਾਉਣ ਵਾਲਾ ਕੋਈ ਹੋਰ ਇਨਸ- ਵਿਅਕਤੀ ਨਹੀਂ ਹੈ। ਅਸੀਂ ਸਾਰਿਆਂ ਨੂੰ ਅਪੀਲ ਕਰਦੇ ਹਾਂ, ਜੇਕਰ ਤੁਸੀਂ ਦਸਵੰਤ ਦੇ ਵਿੱਚੋਂ ਕੋਈ ਵੀ ਜਿੰਨੇ ਵੀ ਹੋ ਸਕਦਾ ਤੁਸੀਂ ਇਹਨਾਂ ਦੀ ਮਦਦ ਜ਼ਰੂਰ ਕਰੋ। ਅਸੀਂ ਤੁਹਾਡੇ ਦੇ ਨਾਲ ਮੈਂਸ਼ਨ ਅਸੀਂ ਵੀਡੀਓ ਦੇ ਵਿੱਚ ਵੀ ਕਰ ਦੇਵਾਂਗੇ ਇਹਨਾਂ ਦਾ ਅਕਾਊਂਟ ਨੰਬਰ ਵੀ ਤੇ ਇਹਨਾਂ ਦਾ ਮੋਬਾਈਲ ਨੰਬਰ ਵੀ। ਬਾਕੀ ਫਿਰ ਵੀ ਅਸੀਂ ਇੱਕ ਵਾਰੀ ਤੁਹਾਨੂੰ ਉਹਨਾਂ ਦਾ ਅਕਾਊਂਟ ਨੰਬਰ ਦਿਖਾਉਣ ਦੀ ਜ਼ਰੂਰ ਕੋਸ਼ਿਸ਼ ਕਰਾਂਗੇ ਲਾਈਵ ਦੇ ਵਿੱਚ। ਤੇ ਵੀਰੇ ਕਰੇ ਲਿਆਇਓ ਇਹਨਾਂ ਦਾ ਅਕਾਊਂਟ।